ਪੱਕੇ ਕਰਨ ਦੀ ਮੰਗ ਨੂੰ ਲੈ ਕੇ ਪੰਜਾਬ ਦੇ ETT ਅਧਿਆਪਕਾਂ ਨੇ ਅੱਜ Bathinda ਦੇ ਡੱਬਵਾਲੀ ਪੁਲ ਨੂੰ ਬੁਰੀ ਤਰ੍ਹਾਂ ਜਾਮ ਕਰ ਦਿੱਤਾ। ਜਾਮ ਕਾਰਨ ਆਵਾਜਾਈ ਵੀ ਕਾਫੀ ਪ੍ਰਭਾਵਿਤ ਹੋਈ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਰੋਡ ਜਾਮ ਕਰਨ ਲਈ ਜਾ ਰਹੇ ਅਧਿਆਪਕਾਂ ਨੇ ਜਦੋਂ ਪੁਲਿਸ ਬੈਰੀਕੇਡਿੰਗ ਨੂੰ ਤੋੜਿਆ ਤਾਂ ਪੁਲਿਸ ਮੁਲਾਜ਼ਮਾਂ ਨਾਲ ਅਧਿਆਪਕਾਂ ਨੇ ਧੱਕਾ ਮੁੱਕੀ ਵੀ ਕੀਤੀ। ਵਿਰੋਧ ਪ੍ਰਦਰਸ਼ਨ ਕਰ ਰਹੇ ਇਹਨਾਂ ਅਧਿਆਪਕਾਂ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਇਹਨਾਂ ਨਾਲ ETT ਪਾਸ ਕਰਨ ਤੋਂ ਬਾਅਦ ਪੱਕੇ ਕਰਨ ਦਾ ਵਾਅਦਾ ਪੂਰਾ ਨਹੀਂ ਕੀਤਾ, ਜਿਸ ਨੂੰ ਲੈ ਕੇ ਇਹ ਲੰਮੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ।
ਹਰ ਥਾਂ ਤੇ ਲਾਠੀਆਂ ਜਾਂ ਸ਼ਹੀਦੀਆਂ ਤੋਂ ਇਲਾਵਾ ਕੁਝ ਨਹੀਂ ਸਾਨੂੰ ਹੋਇਆ, ਕਿਉਂਕਿ ਲਾਠੀਆਂ ਵੀ ਬਹੁਤ ਵਰੀਆਂ, ਗੁੱਤਾਂ ਵੀ ਪੱਟੀਆਂ ਗਈਆਂ, ਬਾਜ਼ਾਰਾਂ 'ਚ ਧੀਆਂ ਵੀ ਰੋਲੀਆਂ, ਅਸੀਂ ਜੇਲ੍ਹਾਂ ਵੀ ਕੱਟ ਕੇ ਆਏ। ਤੇ ਸਭ ਤੋਂ ਵੱਡੀ ਗੱਲ, ਸਾਡੇ ਤਿੰਨ ਸੂਰਮੇ ਜਿਹੜੇ ਆ ਸ਼ਹੀਦ ਹੋ ਚੁੱਕੇ ਆ। ਇੱਕ ਕਿਰਨਜੀਤ ਕਪੂਰਥਲਾ ਟੈਂਕੀ ਕਾਂਡ ਵੇਲੇ ਅੱਗ ਲਾ ਕੇ ਸ਼ਹਾਦਤ ਦੇ ਚੁੱਕੀ ਹੈ, ਇੱਕ ਜ਼ਿਲ੍ਹਾ ਸਿੰਘ ਮਰਨ ਵਰਤੇ ਬੈਠਾ ਚਾਲੀ ਦਿਨ ਇਸੇ ਬਠਿੰਡੇ ਦੀ ਹਕੂਮਤ ਦੇ ਅੰਡਰ ਇੱਥੇ ਬੈਠਾ ਸੀ, ਉਹਨੇ ਆਪਣੀ ਸ਼ਹਾਦਤ ਦਿੱਤੀ ਹੈ। ਤੇ ਤੀਜੀ ਜਿਹੜੀ ਸਾਡੀ ਬੱਚੀ ਰੂਥ ਚੌਦਾਂ ਮਹੀਨਿਆਂ ਦੀ, ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਜਿਹੜਾ ਨਮੂਨੀਏ ਦਾ ਸ਼ਿਕਾਰ ਹੋ ਕੇ ਪ੍ਰਸ਼ਾਸਨ ਦੀ ਨਲਾਇਕੀ ਦੇ ਕਰਕੇ ਜਦੋਂ ਇਹਨਾਂ ਨੇ ਰਜਾਈਆਂ ਖੋਲੀਆਂ ਤਾਂ ਉਹਦੇ ਕਰਕੇ ਉਹ ਬੱਚੀ ਨਮੂਨੀਏ ਦਾ ਸ਼ਿਕਾਰ ਹੋ ਕੇ ਉਹ ਵੀ ਸ਼ਹਾਦਤ ਦੇ ਚੁੱਕੀ ਹੈ ਜੀ। ਜੇਕਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਜਿਹੜੀ ਸ਼ਹੀਦ ਕਿਰਨਜੀਤ ਕੌਰ E G S A I S T R union ਹੈ, ਇਹ ਜਿਹੜੀ ਹੈਗੀ ਕੁਰਬਾਨੀਆਂ ਤੋਂ ਨਾ ਕਦੇ ਪਿੱਛੇ ਹਟੀ ਹੈ, ਨਾ ਪਿੱਛੇ ਹਟੂਗੀ।